ਵਾਇਰ ਤੇ ਆ ਜਾਓ ਆ ਜਾਓ ਕਰਮੋਰ ਨੂੰ ਆ ਰਿਹਾ ਹੈ ਜਿਹੜੇ ਬਜਰੇ ਕਟੋਰੋਂ ਕਿ ਪਿੰਡ ਅਮਰਗੜ ਦੇ ਵਿੱਚ ਬਾਈ ਝਗੜਾ ਹੋਇਆ ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ ਉਹਦੀ ਡੈਥ ਹੋ ਗਈ ਹੈ ਤੇ ਉਹਦੀ ਵਾਈਫ ਹੈ ਪਰਮਜੀਤ ਘੋਰਿੰਜਰਡ ਹੋ ਗਈ ਹੈ ਮੌਕੇ ਤੇ ਆਏ ਆ ਦੇਖਿਆ ਸਾਰਾ ਕੁਝ ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ ਇਹ ਜਿਹਦਾ ਘਰ ਹੈ ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ ਉਹ ਵੈਸ ਵੈਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲਈ ਤੇ ਕਿਰਪਾਨਾਂ ਮਾਰੀਆਂ ਜਿਹੜਾ ਅਮਰਤਖ ਹੈਗਾ ਪਰਮਜੀਤ ਸਿੰਘ ਕੋਲ ਸਿਰ ਦੇ ਵਿੱਚ वार ਕੀਤੇ ਐ ਤੇ ਜਿਹੜੀ ਪਰਮਜੀਤ ਉਹ ਇੰਜਰਡ ਹੈ ਉਹਦੀਆਂ ਬਾਹਾਂ ਤੇ वार ਕਿਰਪਾਨ ਦੇ ਲੱਗੇ ਐ ਤੇ ਦੇਖ ਰਹੇ ਸੀ ਸਾਰਾ ਮੌਕਾ ਇਹ ਮੋਬਾਈਲ ਕਿੰਨੇ ਦਾ ਸੀਗਾ ਜੀ ਮੋਬਾਈਲ ਤਾਂ ਇਹਨਾਂ ਦਾ ਜਿਹੜਾ ਅਮਰਤਖ ਹੈਗਾ ਪਰਮਜੀਤ ਸਿੰਘ ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣੀ ਤੁਹਾਰੇ ਸੀਗਾ ਸਰ ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਸੀ ਇਹ ਉਹ ਦੱਸਦੇ ਹੈਗੇ ਕਿ ਕੱਲ ਜਾਂ ਪਰसों ਇਹਦਾ ਜਿਹੜਾ ਮਨਜੀਤ ਸਿੰਘ ਹੈਗਾ ਏਕੇ ਮਿਰਤਕ ਦਾ ਇਹਦਾ ਮੁੰਡਾ ਰੜ ਕੇ ਮੋਬਾਈਲ ਕਿਤੇ ਨਹੀਂ ਆਉ ਉਸੇ ਚ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣਾ ਸੀ ਆਪਣਾ ਇਸੇ ਗਰੰਟੀ ਤੇ ਬੈਸੋਟਾ ਸਰ ਮਿਰਤਕ ਦਾ ਮੁੰਡਾ ਭੁਪਿੰਦਰ ਕਿੱਥੇ ਜੀ ਉਹ ਉਹ ਭੁਪਿੰਦਰ ਵੀ ਇੱਥੇ ਹੀ ਆ ਸਾਡੇ ਕੋਲੇ ਜੀ ਠੀਕ ਹੈ ਇਹ ਮੋਬਾਈਲ ਕਿੰਨੇ ਦਾ ਸੀਗਾ ਇਹ ਤਾਂ ਉਹ ਹੀ ਦੱਸਣਗੇ ਕਿੰਨੇ ਦਾ ਸੀਗਾ ਦੱਸਿਆ ਨਹੀਂ ਮੋਬਾਈਲ ਕਰਕੇ ਮੋਬਾਈਲ ਤਾਂ ਪਤਾ ਲੱਗ ਰਿਹਾ ਕਿੰਨਾ ਕੰਮ 10000 ਦਾ ਮੋਬਾਈਲ ਦਾ ਦੇ ਮੈਂ ਬੇਚ ਦਿੱਤਾ ਸੀ ਬੇਚ ਦਿੱਤਾ ਸੀ ਠੀਕ ਠੀਕ ਥੈਂਕ ਯੂ ਕਰਪਾਣੀ ਮਾਰਿਆ ਜੀ ਕਰਪਾ ਕਰਪਾ ਦੇ ਬਾਕੀ ਮਾਮਾ ਕਿਦਰ ਸੱਚਾ ਪੀਐਨਐਸ ਹਾਂ ਬਿਲਕੁਲ ਬੀਐਨਐਸ ਦੇ ਤਰ੍ਹਾਂ ਬਣਦੀਆਂ ਸੀ ਬਿਆਨ ਲਿਖੇਗਾ ਬਿਆਨ ਲਿਖ ਕੇ ਐਫਆਰ ਕਰ ਲਿਆ ਸਰ ਜਿਸ ਹਥਿਆਰ ਨਾਲ ਕਤਲ ਕੀਤਾ ਉਹ ਮਿਲ ਗਿਆ ਨਹੀਂ ਉਹ ਹਥਿਆਰ ਲੈ ਕੇ ਭੱਜ ਗਿਆ ਜੀ ਭਾਲ ਕਰਨ ਜਾਰੀ ਹੈ ਅਸੀਂ ਫੜ ਲਣੇ ਜਾਂਦੇ ਸਿਰਪੰਜੀ ਦੇ ਮੁੰਡੇ ਨੂੰ ਮੁੰਡਾ ਨਹੀਂ ਸੀਗਾ ਮਨਜੀਤ ਤਾਂ ਹੈਗਾ ਅਨਮੈਡ ਛੜਾ ਹੈ ਉਹ ਤਾਂ 48 ਸਾਲ ਦਾ ਉਹਦੀ ਮੈਰਿਜ ਨਹੀਂ ਹੋਈ ਹਾਂ ਅੱਛਾ ਸਰ ਜਿਹੜਾ ਭੁਪਿੰਦਰ ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਨਹੀਂ ਭੁਪਿੰਦਰ ਮੌਕੇ ਤੇ ਹੰਦ ਸੀ ਮੌਕੇ ਤੇ ਹਾਂ ਉਹ ਆਪਣੇ ਘਰੀ ਸੀਗਾ